ਇਹ ਗੇਅਰ ਆ ਜੀ ਲਿਫਟ ਦੀ, ਆਪਾਂ ਨੂੰ ਲੋੜ ਨਹੀਂ ਹੈਗੀ, ਇਹਦਾ ਨਿਊਟਰਲ ਪੰਪ ਬੰਦ ਹੋ ਜਾਂਦਾ ਜੀ ਲਿਫਟ ਦਾ ਜੀ। ਹਾਂਜੀ, ਇਹ ਥੱਲੇ ਕੋਈ ਚੀਜ਼ ਲਾ ਦਿਓ ਜੀ, ਆਪਾਂ ਗੁਟਕਾ ਲਾ ਦਿਓ ਤਾਂ ਟਾਇਰ ਚੱਕ ਦੂਗਾ ਜੀ ਇਹ।
ਟਾਇਰ ਚੱਕਣੇ ਹੋਣ, ਮਤਲਬ ਵੀ ਜੈਕ ਜੁਕ ਲਾਉਣ ਦੀ ਲੋੜ ਨਹੀਂ ਪੈਂਦੀ?
ਨਹੀਂ, ਲਾਉਣ ਦੀ ਲੋੜ ਨਹੀਂ ਹੈਗੀ ਜੀ, ਇੰਨਾ ਹੀ ਕੰਮ ਕਰਦਾ ਜੀ ਟਾਇਰ। ਜਿਵੇਂ ਕਿਤੇ ਆਪਾਂ ਨੇ ਓਲੀਆਂ ਦਾ ਕੰਮ ਲੈਣਾ ਹੋਵੇ, ਕੋਈ ਕਿਸੇ ਤਰ੍ਹਾਂ ਦਾ ਟਾਇਰ ਦੀ ਐਡਜਸਟ ਕਰਨੀ ਹੋਵੇ।
ਹਾਂਜੀ, ਹਾਂਜੀ।
ਇਹਨੂੰ ਆਪਾਂ ਅੰਦਰ ਬਾਹਰ ਉਨੀ ਕਰ ਸਕਦੇ ਨੇ। ਟੱਸ ਲੱਗੀ ਹੋਈ ਹੈ, ਜਿਵੇਂ ਬੈਟਰੀ ਲੋ ਆ ਆਪਣੀ, ਆਪਾਂ ਇੱਥੇ ਕਰ ਦਈਏ ਜੀ ਇਹਨੂੰ।
ਠੀਕ ਹੈ ਜੀ।
ਤੇ ਆਪਣੀ ਬੈਟਰੀ ਲੋ ਆ ਜਾਂ ਸਿੰਗਲ ਬੈਟਰੀ ਆ, ਹਾਂਜੀ, ਜਦ ਇੰਜਣ ਇਹਦਾ ਘੁੰਮ ਜਾਂਦਾ ਤੇ ਇਹਨੂੰ ਥੱਲੇ ਸਿੱਟ ਦੋ, ਹਲਕਾ ਸਟਾਰਟ ਜਦੀ ਹੋ ਜਾਊਗਾ ਸਟਾਰਟਿੰਗ। ਹਾਂਜੀ, ਇਹਦੇ ਡੀਜ਼ਲ ਮੀਟਰ ਵੀ ਆਉਂਦਾ ਸੀ ਜੀ ਇਹਦੇ 'ਚ। ਹੁਣ ਤਾਂ ਮਤਲਬ ਇਹ ਇੱਥੇ ਫਿਊਲ ਮੀਟਰ ਵੀ ਆਉਂਦੇ ਨੇ ਜੀ, ਇਹਦੇ ਸਾਰੇ ਵੀ ਇਹ ਮੀਟਰ ਨਾਲ ਦੇ ਨੇ ਜੀ।
ਇਹ ਟਰੈਕਟਰ ਭਰਾਵਾਂ ਦਾ ਸੇਲ ਵਾਸਤੇ ਆ। ਵੀਰ ਜੀ, ਆਪਣੇ ਚੈਨਲ ਤੇ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ। ਸਤਿ ਸ੍ਰੀ ਅਕਾਲ ਜੀ, ਸਵਾਗਤ ਤੁਹਾਡਾ ਆਪਣੇ ਅੱਜ ਦੇ ਵੀਡੀਓ ਦੇ ਵਿੱਚ। ਪਿਆਰੇ ਵੀਰੋ, ਅੱਜ ਆਪਾਂ ਖੜੇ ਆ ਪਿੰਡ ਬਲਵੇੜੇ। ਉਰੇ ਭਰਾ ਨੇ ਆਪਣੇ ਨਾਲ, ਵੀਰ ਉਹਨਾਂ ਕੋਲ ਟਰੈਕਟਰ ਨੇ ਆ ਦੋ ਤਾਂ ਇੱਧਰ ਬਾਈਲਾਰਸ ਖੜੇ ਨੇ ਤੇ ਇੱਧਰ 65 ਬਾਈ ਖੜੇ ਆ। ਆਪਾਂ ਤੁਹਾਨੂੰ ਵੀਰ ਉਹਨਾਂ ਦੇ ਟਰੈਕਟਰ ਦਿਖਾਵਾਂਗੇ, ਨਾਲੇ ਇਹਨਾਂ ਦੇ ਵਿੱਚੋਂ ਇੱਕ ਟਰੈਕਟਰ ਸੇਲ ਆ, ਆਪਾਂ ਉਹ ਵੀ ਦੱਸਾਂਗੇ ਵੀ ਕਿੰਨਾ ਮਾਡਲ ਆ ਤੇ ਕੀ ਪ੍ਰਾਈਸ ਉਹਦਾ। ਵੀਰ ਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ ਆਪਣੇ ਚੈਨਲ ਤੇ।
ਸਵਾਗਤ ਹੈ ਜੀ ਤੁਹਾਡਾ ਵੀ ਜੀ, ਬਹੁਤ ਬਹੁਤ ਆਉਣ ਤੇ ਧੰਨਵਾਦ ਜੀ ਤੁਹਾਡਾ।
ਵੀਰ ਜੀ, ਸਭ ਤੋਂ ਪਹਿਲਾਂ ਆਪਣਾ ਸ਼ੁਭ ਨਾਮ ਦੱਸ ਦਿਓ ਜੀ, ਕੀ ਹੈ ਜੀ?
ਮੇਰਾ ਨਾਮ ਸਰਦਾਰ ਰਣਜੀਤ ਸਿੰਘ ਨੰਬਰਦਾਰ, ਪਿੰਡ ਬਲਵੇੜਾ ਜੀ, ਜ਼ਿਲ੍ਹਾ ਪਟਿਆਲਾ ਜੀ।
ਠੀਕ ਹੈ, ਠੀਕ ਹੈ।
ਹਾਂਜੀ ਬਾਈ ਜੀ।
ਵੀਰ ਜੀ, ਸਭ ਤੋਂ ਪਹਿਲਾਂ ਕਿੰਨੇ ਟਰੈਕਟਰ ਨੇ ਜੀ ਆਪਣੇ ਕੋਲ ਜੀ?
ਆਪਣੇ ਕੋਲ ਇਸ ਟਾਈਮ ਚਾਰ ਟਰੈਕਟਰ ਨੇ ਜੀ।
ਚਾਰ ਟਰੈਕਟਰ ਨੇ।
ਹਾਂਜੀ ਬਾਈ ਜੀ।
ਆਪਾਂ ਨੇ ਸਟਾਰਟਿੰਗ ਕਿਹੜੇ ਟਰੈਕਟਰ ਤੋਂ ਕਰੀ ਸੀ?
ਸਟਾਰਟਿੰਗ ਕਰੀ ਸੀ 79 ਇਹ ਚੋਂ, 444 ਇੰਟਰਨੈਸ਼ਨਲ ਤੋਂ ਜੀ।
ਠੀਕ ਹੈ, ਠੀਕ ਹੈ।
ਹਾਂਜੀ, 79 ਮਾਡਲ ਨਵਾਂ ਕਢਾਇਆ ਸੀ ਜੀ। ਉਦੋਂ ਮਤਲਬ ਫਿਰ ਇਹ ਆਏ ਨੇ ਆਪਣੇ ਕੋਲ ਹੀ ਬਾਈਲਾਰਸ, ਬੈਲਾਰੂਸ ਕਹਿ ਦਿੰਦੇ ਆ ਇਹਨੂੰ ਜੀ ਆਪਾਂ। ਇਹ ਆਪਣੇ ਕੋਲ ਛੇਵਾਂ ਸੱਤਵਾਂ ਟਰੈਕਟਰ ਹੈ ਜੀ।
ਇਹ ਬਾਈਲਾਰਸ ਦਾ ਜੀ?
ਹਾਂਜੀ।
ਇਹ ਆਪਣੇ ਕਿਹੜੇ ਸੰਨ ਦੇ ਵਿੱਚ ਬਾਈਲਾਰਸ ਲਿਆ ਤਾ ਜੀ?
ਇਹ ਲਿਆ ਸੀ ਆਪਾਂ ਨੇ ਜੀ 2006 'ਚ ਜੀ।
6 ਦੇ ਵਿੱਚ ਪਹਿਲਾ ਉਸ ਤੋਂ ਬਾਅਦ ਵੀ ਜਾਣੀ ਛੇਵਾਂ ਸੱਤਵਾਂ ਟਰੈਕਟਰ ਹੈ ਜੀ ਇਹ।
ਪਹਿਲਾ ਟਰੈਕਟਰ ਜੀ। ਹਾਂਜੀ, ਛੇਵਾਂ ਸੱਤਵਾਂ ਟਰੈਕਟਰ ਹੈ ਜੀ ਇਹ ਆਪਣੇ ਕੋਲ ਜੀ।
ਠੀਕ ਹੈ, ਠੀਕ ਹੈ।
ਹਾਂਜੀ ਬਾਈ ਜੀ।
ਮੰਨ ਕੇ ਚਲੋ ਜਿਵੇਂ ਆਪਾਂ ਨੇ ਫਿਰ ਵੈਸੇ ਚਲੋ ਜਿਹੜੇ ਬੰਦੇ ਨੇ ਰੱਖੇ ਹੋਏ ਨੇ, ਹਾਂਜੀ, ਜਿਹਨਾਂ ਨੂੰ ਸ਼ੌਂਕ ਆ, ਹਾਂਜੀ, ਉਹ ਇਹਨਾਂ ਦੀਆਂ ਖੂਬੀਆਂ ਨੂੰ ਜਾਣਦੇ ਨੇ ਵੀ ਇਹ ਟਰੈਕਟਰ ਵੀ ਇਹਨਾਂ ਦੇ ਵਿੱਚ ਕੀ ਕੁਛ ਆ।
ਹਾਂਜੀ, ਹਾਂਜੀ।
ਕੋਈ ਕਦਰ ਉਸ ਨੂੰ ਹੁੰਦੀ ਜਿਹਨੇ ਰੱਖਿਆ ਵਾ ਹੁੰਦਾ।
ਹਾਂਜੀ। ਖੂਬੀਆਂ
ਆਪਾਂ ਨੂੰ ਜਿਵੇਂ ਛੇ ਸੱਤ ਟਰੈਕਟਰ ਬਦਲਤੇ ਜੀ ਆਪਾਂ ਨੇ।
ਹਾਂਜੀ।
ਆਪਾਂ ਨੂੰ ਇਹਦੇ ਬਾਰੇ ਸਾਰਾ ਮਤਲਬ ਵੀ ਨੌਲੇਜ ਹੋਊਗੀ।
ਪੂਰੀ ਨੌਲੇਜ ਹੈ ਜੀ, ਸਾਰੀ।
ਗੁਣ ਨੇ। ਜਿਵੇਂ ਟਰੈਕਟਰ ਆ ਜੀ।
ਹਾਂਜੀ।
ਇਹ ਆਪਾਂ ਨੇ ਕਿਹੜੇ ਸੰਨ ਦੇ ਵਿੱਚ ਲਿਆ ਤਾ ਜੀ?
ਇਹ ਟਰੈਕਟਰ ਤਾਂ ਪਿਛਲੇ ਸਾਲ ਲਿਆਂਦਾ ਜੀ ਆਪਾਂ ਨੇ।
ਪਿਛਲੇ ਸਾਲ ਲਿਆਂਦਾ ਜੀ।
ਹਾਂਜੀ।
ਜਿਵੇਂ ਇੱਕ ਉਹ ਦੂਸਰਾ ਖੜਾ ਜੀ?
ਉਹਨੂੰ ਹੋ ਗਏ ਜੀ, ਉਹਨੂੰ 3-4 ਸਾਲ ਹੋ ਗਏ ਜੀ।
3-4 ਸਾਲ ਹੋ ਗਏ।
ਹਾਂਜੀ।
ਠੀਕ ਹੈ, ਠੀਕ ਹੈ ਜੀ।
ਉਹਦਾ ਕੰਮ ਚੱਲ ਰਿਹਾ ਜੀ, ਥੋੜਾ ਰੰਗ ਰੁੰਗ ਦਾ ਕਰਾਉਣਾ, ਮੁੜ ਕੇ ਸੀਜ਼ਨ ਕਰਕੇ ਟਾਈਮ ਨਹੀਂ ਲੱਗਿਆ ਹੈਗਾ ਜੀ। ਕਰਨਾ ਹੁਣ ਉਹਨੂੰ, ਤਿਆਰ ਕਰਨਾ ਉਹ ਵੀ ਟਰੈਕਟਰ। ਉਹ ਆਪਣਾ ਪੱਕਾ ਹੀ ਟਰੈਕਟਰ ਰੱਖਿਆ ਹੋਇਆ, ਉਹ ਸੇਲ ਨਹੀਂ ਕਰਨਾ ਹੈਗਾ ਜੀ।
ਠੀਕ ਹੈ।
ਇਹ ਸੇਲ ਵਾਸਤੇ।
ਇਹ ਸੇਲ ਵਾਸਤੇ।
ਹਾਂਜੀ।
ਜਿਵੇਂ ਜੀ ਤੁਹਾਨੇ ਟਰੈਕਟਰ ਰੱਖਿਆ ਹੋਇਆ, ਤੁਸੀਂ ਇਹਦੇ ਬਾਰੇ ਜਾਣਦੇ ਹੋ ਜੀ।
ਹਾਂਜੀ।
ਆਪਾਂ ਨੂੰ ਮਤਲਬ ਵੀ ਸਾਰੀ ਜਾਣਕਾਰੀ ਦਿਓ ਇਹਦੇ ਬਾਰੇ ਵੀ ਇਹ ਕਿੰਨੇ ਪਾਵਰਾਂ ਦਾ ਜੀ, ਵੀ ਇਹਦੇ ਵਿੱਚ ਕੀ ਮੇਨ ਖੂਬੀਆਂ ਨੇ?
ਖੂਬੀਆਂ ਤਾਂ ਇਹਦੇ 'ਚ ਨੇ ਜੀ, ਇਹ 65 ਹਾਰਸ ਪਾਵਰ ਆ ਜੀ।
ਇਹ 65 HP ਦਾ ਜੀ ਇਹ?
ਹਾਂਜੀ, 65 HP ਹੈ ਇਹ, DI engine ਲੱਗਿਆ ਹੋਇਆ ਇਹਨੂੰ ਜੀ।
ਮਤਲਬ ਉਹ ਟਾਈਮਾਂ ਦੇ ਵਿੱਚ 65 HP ਆ ਗਿਆ ਤਾ ਵੀ ਜਿਹੜੇ ਟਰੈਕਟਰ ਹੁਣ 65 HP ਦਾ ਦੌਰ ਹੁਣ ਚੱਲ ਰਿਹਾ ਜੀ।
ਹਾਂਜੀ, ਹਾਂਜੀ, 65 HP ਆ ਗਿਆ ਸੀ ਇਹ। ਇਹਦੇ ਜੀ ਇਹ ਏਅਰ ਕੋਇਲ ਮਗਲੈਲ ਦਾ ਕੂਲਰ ਲੱਗਿਆ ਹੋਇਆ ਜੀ, ਮਗਲੈਲ ਠੰਡਾ ਕਰਨਾ ਉਹ।
ਉਹਦਾ ਵੀਰੇ ਮੋਬਾਈਲ ਵਾਲਾ ਜਦ ਲੱਗ ਗਿਆ ਤਾਂ ਪਤਾ ਠੀਕ ਹੈ, ਠੀਕ ਹੈ ਜੀ।
ਹਾਂ, ਲੱਗਿਆ ਹੋਇਆ ਸੀ ਜੀ। 1971 ਮਾਡਲ ਹੈ ਜੀ ਇਹ ਟਰੈਕਟਰ।
ਠੀਕ ਹੈ ਜੀ।
ਤੇ ਇਹਦੇ 'ਚ ਇੱਧਰ ਆ ਜਾਓ ਜੀ।
ਅੱਛਾ ਕਰੀ ਗਾਹਾਂ ਕੇ ਦਿਖਾਈ ਚੱਲ।
ਹਾਂਜੀ, ਇਹਦਾ ਗੇਅਰ ਆ ਜੀ ਲਿਫਟ ਦਾ। ਲਿਫਟ ਦੀ ਲੋੜ ਆ ਜੀ, ਆਪਾਂ ਨੇ ਕੰਮ ਲੈਣਾ ਹੋਵੇ ਇਹਦਾ ਗੇਅਰ ਲਾ ਦਿਓ ਜੀ।
ਇਹ ਮਤਲਬ ਜੀ ਕੀ ਕੰਮ ਕਰਦਾ ਜੀ?
ਇਹ ਗੇਅਰ ਆ ਜੀ ਲਿਫਟ ਦੀ, ਆਪਾਂ ਨੂੰ ਲੋੜ ਨਹੀਂ ਹੈਗੀ, ਇਹਦਾ ਨਿਊਟਰਲ ਪੰਪ ਬੰਦ ਹੋ ਜਾਂਦਾ ਜੀ ਲਿਫਟ ਦਾ ਜੀ। ਫਿਰ ਇਹਨੂੰ ਕੋਈ ਲੋੜ ਨਹੀਂ ਹੈਗੀ ਆਪਣੀ ਘਸਾਈ ਕਰਨ ਦੀ, ਜਿਵੇਂ ਟਰੈਲੀ ਜਾ ਰਹੀ ਕੋਈ ਲੋੜ ਨਹੀਂ ਹੈਗੀ, ਤਾਂ ਇਹਦਾ ਗੇਅਰ ਕੱਢ ਦਿਓ ਜੀ।
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ।
ਇਹ ਸਭ ਤੋਂ ਫੇਰ ਗੇਅਰ ਲਾ ਲਓ ਜੀ, ਆਪਾਂ ਨੂੰ ਕੋਈ ਵਰਕਿੰਗ ਕਰਨੀ ਆਪਾਂ ਨੇ ਇਹਦੇ ਨਾਲ ਹੀ।
ਮਤਲਬ ਵੀ ਜੇ ਲਿਫਟ ਦੀ ਲੋੜ ਹੈ ਫਿਰ ਗੇਅਰ ਪਾਉਣ ਦੀ ਲੋੜ ਹੈ। ਠੀਕ ਠੀਕ ਹੈ, ਠੀਕ ਹੈ ਜੀ।
ਤੇ ਇਹਦਾ ਜੀ ਇਸ 'ਚ ਹਾਈ ਲੋ ਹੈ ਇੱਕੇ ਲੀਵਰ 'ਚ ਜੀ ਇਹਦਾ ਜੀ।
ਠੀਕ ਹੈ ਜੀ।
ਹਾਂਜੀ,
ਜਿਹੜੀ ਇੱਕੇ ਲੀਵਰ ਦੇ ਵਿੱਚ ਹਾਈ ਲੋ ਦੋਹਾਂ ਇੱਕ ਕੰਮ ਕਰਦੇ।
ਸਾਰਾ ਹਾਂਜੀ ਇੱਕੇ ਲੀਵਰ 'ਚ ਹੈ ਜੀ ਇਹਦਾ ਹਾਈ ਲੋ ਜੀ।
ਠੀਕ ਹੈ ਜੀ।
ਤੇ ਬਿਨਾਂ ਕਲੱਚ ਦੱਬੇ ਤੋਂ ਇਹਦਾ ਗੇਅਰ ਨਹੀਂ ਪੈਂਦਾ ਜੀ।
ਠੀਕ ਹੈ ਜੀ।
ਹਾਂਜੀ, ਕੋਈ ਇਹਦਾ ਗੇਅਰ ਨਹੀਂ ਲੱਗਦਾ, ਉੱਤੇ ਉੱਤੇ ਸੀਟ ਤੇ ਚੜ੍ਹ ਕੇ ਕਲੱਚ ਦੱਬ ਕੇ ਫਿਰ ਇਹਦਾ ਗੇਅਰ ਲੱਗੂਗਾ ਜੀ। ਇਹਦੇ ਲੀਵਰ ਨੇ ਜੀ ਇੱਕ ਲਿਫਟ ਦਾ ਤੇ ਇੱਕ ਲੋਡਰ ਦਾ ਜੀ, ਅੱਗੇ ਕੋਈ ਲੋਡਰ ਲਾਉਣਾ ਹੋਵੇ ਆਪਾਂ ਨੇ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਇਹ ਮਤਲਬ ਚਲੋ ਵੀਰੇ ਜਿਵੇਂ ਕਈ ਵਾਰ ਆਪਾਂ ਖੜੇ ਦਾ ਗੇਅਰ ਪਾ ਦਿੰਦੇ ਹਾਂ ਬਿਨਾਂ ਕਲੱਚ ਦੱਬੇ, ਵੀ ਉਵੇਂ ਦਾ ਗੇਅਰ ਨਹੀਂ ਪੈਣਾ ਚਾਹੀਦਾ, ਜਿੰਨਾ ਮਰਜ਼ੀ ਜ਼ੋਰ ਪਾਈ ਜਾਵੇ।
ਹਾਂਜੀ, ਇਹਦਾ ਨਹੀਂ ਗੇਅਰ ਨਹੀਂ ਲੱਗਦਾ ਜੀ, ਉਵੇਂ ਗੇਅਰ ਨਹੀਂ ਲੱਗਦਾ ਜੀ ਇਹਦਾ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂ, ਤੇ ਪਿੱਛੋਂ ਆ ਜਾਓ ਜੀ, ਇਹਦੀ ਲਿਫਟ ਆ ਜੀ, ਇੰਨੀ ਥੱਲੇ ਨੂੰ ਵਰਕ ਕਰਦੀ ਆ ਤੇ ਇੰਨੀ ਉੱਤੇ ਨੂੰ ਕਰਦੀ ਆ ਜੀ।
ਇਹ ਮਤਲਬ ਵੀ ਥੱਲੇ ਨੂੰ ਵਰਕ ਵੀ ਕਰਦੀ ਹੈ ਜੀ।
ਹਾਂਜੀ, ਇਹ ਥੱਲੇ ਕੋਈ ਚੀਜ਼ ਲਾ ਦਿਓ ਜੀ, ਆਪਾਂ ਗੁਟਕਾ ਲਾ ਦਿਓ ਤਾਂ ਟਾਇਰ ਚੱਕ ਦੂਗਾ ਜੀ ਇਹ।
ਵੀ ਇਹ ਟਾਇਰ ਚੱਕਣੇ ਹੁਣ ਮਤਲਬ ਵੀ ਜੈਕ ਚੁੱਕ ਲਾਉਣ ਦੀ ਲੋੜ ਨਹੀਂ ਪੈਂਦੀ।
ਨਹੀਂ ਲਾਉਣ ਦੀ ਲੋੜ ਨਹੀਂ ਹੈਗੀ ਜੀ, ਇੰਨਾ ਹੀ ਕੰਮ ਕਰਦਾ ਜੀ। ਇਹਦਾ ਡੀਜ਼ਲ ਟੈਂਕ ਆ ਜੀ, 105 ਲੀਟਰ ਡੀਜ਼ਲ ਆਉਂਦਾ ਜੀ ਇਹ 'ਚ।
ਵੀ ਇੰਨਾ ਤੇਲ ਪੈ ਜਾਂਦਾ ਇਹਦੇ ਵਿੱਚ ਨਹੀਂ?
ਹਾਂਜੀ, ਇੰਨਾ ਪੈ ਜਾਂਦਾ ਜੀ।
ਫਿਰ ਤਾਂ ਟੈਂਕੀ ਨੂੰ ਕੋਈ ਹੋਰ ਲਵਾਉਣ ਦੀ ਵੀ ਇਹਦੇ ਪਰ ਮੈਨੂੰ ਲੱਗਦਾ ਵੀ।
ਨਹੀਂ ਜੀ ਨਹੀਂ, ਕੋਈ ਲੋੜ ਨਹੀਂ। ਜਿਵੇਂ ਪਿੱਛੇ ਕੋਈ ਹੋਰ ਲਾਈਟਾਂ ਸੈਟਾਂ ਕੋਈ ਲਾਉਣੀਆਂ ਹੋਣ ਜੀ ਪਿੱਛੇ ਆਪਾਂ ਨੇ, ਉਹ ਸਾਰਾ ਸਿਸਟਮ ਇਹਨੂੰ 1971 'ਚ ਆਉਂਦਾ ਸੀ ਜੀ। ਇਹ ਨੰਬਰ ਪਲੇਟ ਦੀ ਲਾਈਟ ਹੋ ਗਈ ਜੀ, ਸਭ ਕੁਝ ਇਹਦੇ 'ਚ।
ਇਹ ਮਤਲਬ ਚਲੋ ਵੀਰੇ ਜਿਵੇਂ ਜੈਕ ਲੱਗਿਆ ਵਾ ਲਿਫਟ ਵਾਲਾ, ਇਹਦਾ ਨਾਲ ਲਈ ਜੀ 1971 ਦੇ ਵਿੱਚ ਇਹ ਮਤਲਬ ਵੀ
ਹਾਂਜੀ, ਨਾਲ ਦਾ ਜੀ ਇਹ। ਹਾਂਜੀ, ਇਹ ਆਉਂਦਾ ਸੀ ਜੀ, ਇਹ ਨਾਲ ਦਾ ਹੀ ਹੈ ਜੀ, ਕੰਪਨੀ ਦਾ ਹੀ ਜੀ।
1971 ਦੇ ਵਿੱਚ ਭਰਾਵੋ ਜਿਹੜੇ ਹੁਣ ਜੈਕ ਹਲੇ ਵੀ ਅੱਧੀਆਂ ਕੰਪਨੀਆਂ ਲਾ ਕੇ ਨਹੀਂ ਦੇ ਰਹੀਆਂ, ਵੀ ਉਹ ਟਾਈਮਾਂ ਦੇ ਵੀ ਟਰੈਕਟਰ ਦੇ ਜੈਕ ਲਾਤਾ ਤਾ ਜੀ।
ਹਾਂਜੀ, ਇਹਨੂੰ ਲੱਗਿਆ ਸੀ ਜੀ। ਹਾਂਜੀ ਹਾਂਜੀ, ਇਹਨੂੰ ਲੱਗਿਆ ਹੋਇਆ ਸੀ। ਤੇ ਇਹਦੇ ਟਾਇਰ ਨੇ ਜੀ, ਜਿੰਨੇ ਮਰਜ਼ੀ ਆਪਾਂ ਅੰਦਰ ਬਾਹਰ ਕਰ ਸਕਦੇ ਨੇ ਜੀ।
ਇਹ ਵੀ ਇਹਦੇ ਵਿੱਚ ਸਿਸਟਮ ਦਿਆ ਵਾ ਹੈ।
ਹਾਂਜੀ, ਇਹ ਵੀ ਸਿਸਟਮ ਆ ਜੀ ਇਹਦੇ 'ਚ। ਟਾਇਰ ਜਿਵੇਂ ਕਿਤੇ ਆਪਾਂ ਨੇ ਓਲੀਆਂ ਦਾ ਕੰਮ ਲੈਣਾ ਹੋਵੇ, ਕੋਈ ਕਿਸੇ ਤਰ੍ਹਾਂ ਦਾ ਟਾਇਰ ਦੀ ਰਿਜੈਕਟ ਕਰਨੀ ਹੋਵੇ, ਇਹਨੂੰ ਆਪਾਂ ਅੰਦਰ ਬਾਹਰ ਉਨੀ ਕਰ ਸਕਦੇ ਨੇ ਜੀ।
ਹਾਂਜੀ ਹਾਂਜੀ। ਠੀਕ।
ਅੱਗਿਓਂ ਵੀ ਕਰ ਸਕਦੇ ਨੇ ਤੇ ਪਿੱਛੋਂ ਵੀ ਕਰ ਸਕਦੇ ਨੇ।
ਦੋਹਾਂ ਤੋਂ ਚਾਰੇ ਟਾਇਰ ਚਾਹੇ ਆਪਾਂ ਅੰਦਰ ਕੱਢ ਚਾਹੇ ਬਾਹਰ ਕੱਢ।
ਹਾਂਜੀ, ਅੱਗੇ, ਹਾਂਜੀ ਹਾਂਜੀ, ਇਹ ਕਰ ਸਕਦੇ ਨੇ ਜੀ।
ਇੱਕ ਜਿਵੇਂ ਆਪਣੀ ਇਹਦੀ ਲਿਫਟ ਕਪੈਸਿਟੀ ਹੈ, ਇਹ ਤਾਂ ਮੈਨੂੰ ਲੱਗਦਾ ਬਹੁਤ ਜ਼ਿਆਦਾ ਵਜਨ ਚੱਕ ਦਿੰਦਾ ਹੋਊਗਾ,
ਹਾਂਜੀ, ਇਹ ਤਾਂ ਬਹੁਤ ਹੈਵੀ ਹੈ ਜੀ। ਹੁਣ 32 ਕੁਇੰਟਲ weight ਆ ਇਹਦੇ, ਸਾਰਾ ਪਿੱਛੋਂ ਤੋਲ ਦਿੰਦਾ ਜੀ ਇਹ। ਇਹਦਾ 32 ਕੁਇੰਟਲ weight ਆਪਣਾ ਜੀ,
ਵੀ ਮਤਲਬ ਵੀ ਸਾਰਾ ਵਜਨ ਚੱਕ ਦਿੰਦਾ।
ਚੱਕ ਦਿੰਦਾ ਜੀ।
ਤੇ ਲਿਫਟ ਕਪੈਸਿਟੀ ਮੈਨੂੰ ਲੱਗਦਾ ਵੀ 40-50 ਦੇ ਲਗਭਗ ਹੋਊਗੀ।
ਹਾਂਜੀ, ਆਰਾਮ ਨਾਲ ਜੀ, ਆਰਾਮ ਨਾਲ ਹੈਗੀ ਹੈ ਜੀ।
ਠੀਕ।
ਇਹਦੀ ਕਪੈਸਿਟੀ ਬਹੁਤ ਜ਼ਿਆਦਾ ਹੈਵੀ ਹੈ ਜੀ।
ਇਹਦਾ ਪੰਪ ਦਿਖਾਇਓ ਜੀ ਆਪਾਂ ਨੂੰ, ਜਿਹੜਾ ਲਿਫਟ ਵਾਲਾ ਪੰਪ ਕਿੱਧਰ ਲੱਗਿਆ ਵਾ, ਵੀ ਲਿਫਟ ਵਾਲਾ ਪੰਪ ਇਹਦਾ ਖਾਸਾ ਤਕੜਾ ਹੋਊਗਾ।
ਹਾਂਜੀ, ਇਹ ਪੰਪ ਆ ਜੀ ਇਹਦਾ।
ਵੀਰੇ ਪੰਪ ਦਿਖਾ ਵੀ, ਹੁਣ ਟਰੈਕਟਰ ਦਾ ਨਿੱਕੇ ਨਿੱਕੇ ਜਿਹੇ ਪੰਪ ਆਉਂਦੇ ਨੇ, ਵੀ ਪੰਪ ਦੇਖ ਵੀ ਕਿੱਡਾ ਹੈਵੀ ਲੱਗਿਆ ਹੋਇਆ।
ਹਾਂਜੀ।
ਇਹ ਫਿਰ ਵੀਰੇ ਜਿਵੇਂ ਕਟਾਈ ਕਟੂਈ ਇਹਦੀ ਕਰਦੇ ਆਪਾਂ, ਇਹ ਮੁੜਦਾ ਕਿੰਨਾ ਕੁ ਜਿਹੜਾ ਹਿਸਾਬ ਕਿਤਾਬ ਇਹਦਾ?
ਹਾਂਜੀ। ਨਹੀਂ, ਰੈਲਾ ਮੁੜਦਾ ਜੀ ਬਿਲਕੁਲ, ਇਹ ਕੋਈ ਉਹ ਨਹੀਂ ਹੈਗੀ, ਮਕੈਨੀਕਲ ਸਟੀਅਰਿੰਗ ਆ ਇਹਦਾ ਜੀ, ਕੋਈ ਜਿਵੇਂ ਰੈਲਾ ਮੁੜਦਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਜੀ ਇਹਨੂੰ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਜਿਵੇਂ ਇਹਦੇ ਗੇਅਰ ਗੂਰ ਨੇ ਜੀ, ਕਿੰਨੇ ਗੇਅਰ ਹੁੰਦੇ ਟਰੈਕਟਰ ਦੇ ਵਿੱਚ ਇਹਦੇ ਵਿੱਚ?
ਹਾਂਜੀ। ਇਹਦੇ ਜੀ ਪੰਜ ਅੱਗੇ ਦੇ ਨੇ, ਛੇਵਾਂ ਬੈਕ ਦਾ ਜੀ।
ਠੀਕ ਹੈ ਜੀ, ਮਤਲਬ ਪੰਜ ਗੇਅਰਾਂ ਦੇ ਵਿੱਚ ਉਹ ਟਾਈਮ ਦੇ ਵਿੱਚ ਆ ਗਿਆ ਤਾਂ।
ਹਾਂਜੀ ਹਾਂਜੀ, ਆ ਗਿਆ ਸੀ ਜੀ ਇਹ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਇਹ ਜਿਵੇਂ ਵੀਰੇ ਹੁਣ ਆਪਾਂ ਇਹਦੇ ਨਾਲ ਖੇਤੀ ਖੁੱਤੀ ਕਰਦੇ ਰਹੇ ਆ ਜੀ, ਆਪਣੇ ਹੁਣ ਤੱਕ ਤੁਹਾਨੂੰ ਤਾਂ ਚਲੋ ਤਜਰਬਾ ਹੋਊਗਾ ਜੀ, ਕਿਹੜੇ ਕਿਹੜੇ ਇੰਪਲੀਮੈਂਟ ਬੇਲਾਰੂਸ ਇਹਦੇ ਵਿੱਚ, ਬੇਲਾਰੂਸ ਦੇ ਪਿੱਛੇ ਤੁਸੀਂ ਪਾਏ ਨੇ ਜੀ?
ਹਾਂਜੀ, ਕੰਮ ਲੈਂਦੇ ਆ ਜੀ, ਖੇਤੀ ਕਰਦੇ ਆ ਜੀ ਇਹਦੇ ਨਾਲ। ਹਾਂਜੀ। ਇਹਦੇ ਜਿਹੜੇ ਮਰਜ਼ੀ ਪਾ ਦਿਓ ਜੀ, ਕੁੜੀ ਹੈਰੋ ਹੋ ਗਈ, ਕਲਟੀਵੇਟਰ ਹੋ ਗਿਆ ਜੀ, ਜੋ ਮਰਜ਼ੀ ਇਹਦੇ ਪਿੱਛੇ ਪਾ ਲਓ ਜੀ, ਰੀਪਰ ਪਾ ਦਿਓ ਇਹਦੇ ਪਿੱਛੇ, ਕੋਈ ਪ੍ਰੋਬਲਮ ਨਹੀਂ ਹੈਗੀ ਜੀ। ਹਾਂਜੀ।
ਉਹਨੇ ਦੇਖੇ ਕਦੇ ਰੀਪਰ ਪਾ ਕੇ ਜੀ?
ਹਾਂਜੀ, ਡਬਲ ਕਲੱਚ ਹੈ ਜੀ ਇਹ।
ਡਬਲ ਕਲੱਚ ਦੇ ਵਿੱਚ ਹੈ ਜੀ ਇਹ।
ਡਬਲ ਕਲੱਚ ਦੇ ਵਿੱਚ ਹੈ ਜੀ ਇਹ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ। ਇਹਨੂੰ ਕੋਈ ਕਿਸੇ ਤਰ੍ਹਾਂ ਚੱਲਦਾ ਪਿੱਛੇ ਚਲਾਇਆ ਸੀ ਸਾਨੇ ਜੀ।
ਰੀਪਰ ਤੇ ਤੂੜੀ ਵਾਲੇ ਤੇ ਜੀ।
ਹਾਂਜੀ, ਮਤਲਬ ਥੋੜਾ ਚਲਾਇਆ ਜੀ, ਫਿਰ ਰੂਟੀਨ 'ਚ ਤਾਂ ਜ਼ਿਆਦਾ ਉਹੀ ਰੱਖਦੇ ਆ ਜੀ।
ਹਾਂ ਜੀ ਹਾਂ।
ਬਸ ਉਹ ਪਾਵਰ 'ਚ ਹੋਣ ਕਰਕੇ ਇਹਨੂੰ ਥੋੜਾ ਜਿਹਾ ਉਹ ਕਰਦੇ ਨੇ ਵੀ ਥੋੜੀ ਕੁ ਲੰਬਾਈ ਹੋ ਗਈ ਇਹਦੀ।
ਜਿਵੇਂ ਰੋਟਾ ਰਟਾਵੀਟਰ ਪਾ ਕੇ ਦੇਖੇ ਪਿੱਛੇ ਕਦੇ ਜੀ?
ਹਾਂਜੀ ਹਾਂ, ਓਕੇ ਆ ਜੀ।
ਰੋਟਾ ਰਟਾਵੀਟਰ ਪਿੱਛੇ ਚੱਲਿਆ।
ਮਾਲ ਪਰਵਾਹ HP ਬਹੁਤ ਆ ਇੰਜਣ ਦੀ ਜੀ, ਇਹਨੂੰ ਕੀ ਪਰਵਾਹ ਜੀ।
65 ਪਾਵਰਾਂ ਬਹੁਤ ਹੋ ਗਈਆਂ ਨੇ ਹੁਣ ਤਾਂ, ਮਤਲਬ ਵੀ ਜਿਹੜਾ 65 ਪਾਵਰ ਦਾ ਦੌਰ ਹੁਣ ਚੱਲ ਰਿਹਾ ਸੁਪਰ ਸੀਡਰ ਤੇ,
65 ਪਾਵਰ ਆ ਜੀ ਇਹਦੀ। ਹਾਂਜੀ, ਉਸ ਟਾਈਮ 'ਚ ਮਤਲਬ ਇਹਦੇ 'ਚ ਆ ਗਿਆ ਸੀ ਜੀ।
1971 ਦੇ ਵਿੱਚ 65 ਪਾਵਰ ਆਉਣੀ ਮਤਲਬ ਬਹੁਤ ਬੜੀ ਗੱਲ ਹੈ ਜੀ।
ਬਹੁਤ ਵੱਡੀ ਗੱਲ ਹੈ ਜੀ ਇਹਦੀ। ਹਾਂਜੀ।
ਜਿਵੇਂ ਇਹ ਤੇਲ ਤੂਲ ਕਿੰਨਾ ਕੁ ਪੈਂਦਾ ਜੀ ਇੰਜਣ ਦੇ ਵਿੱਚ? ਇੰਜਣ ਵੀ ਇਹਦਾ ਕਾਫੀ ਲੰਬਾਈ ਦੇ ਵਿੱਚ, 15 ਲੀਟਰ ਮਗੈਲ ਇੰਜਣ ਦੇ ਵਿੱਚ ਪੈ ਜਾਂਦਾ ਹੈ।
ਇਹਦੇ 15 ਲੀਟਰ ਮਗਲੈਲ ਪੈ ਜਾਂਦਾ ਜੀ ਇਹਦੇ ਇੰਜਣ ਇੰਜਣ 'ਚ ਪੈ ਜਾਂਦਾ ਜੀ।
ਫਿਰ ਪਿੱਛੇ ਤਾਂ ਮਤਲਬ ਵੀ ਕਾਫੀ ਪੈ ਜਾਂਦਾ ਹੋਊ ਜੀ ਹਿਸਾਬ ਨਾਲ ਜੀ।
ਇਹ ਘੱਟੋ ਘੱਟ ਇਹ 40-45 ਲੀਟਰ ਮਗਲੈਲ ਇਹਦੇ ਪਿੱਛੇ ਪੈ ਜਾਂਦਾ ਜੀ ਗੇਅਰ 'ਚ ਹੀ।
45 ਲੀਟਰ ਤੇਲ ਪੈ ਜਾਂਦਾ ਹੈ ਇਹਦੇ ਵਿੱਚ।
ਹਾਂਜੀ ਹਾਂਜੀ ਹਾਂਜੀ, ਲਗਭਗ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਇਹਦੇ 'ਚ ਇੱਕ ਹੋਰ ਵੀ ਆ ਜੀ, ਆਹ ਤੁਹਾਨੂੰ ਦਿਖਾਉਂਦੇ ਆ ਜੀ। ਇਹਨੂੰ ਮਤਲਬ ਟੱਸ ਲੱਗੀ ਹੋਈ ਹੈ, ਜਿਵੇਂ ਬੈਟਰੀ ਲੋ ਆ ਆਪਣੀ, ਆਪਾਂ ਇੱਥੇ ਕਰ ਦਈਏ ਜੀ ਇਹਨੂੰ, ਤੇ ਆਪਣੀ ਬੈਟਰੀ ਲੋ ਆ ਜਾਂ ਸਿੰਗਲ ਬੈਟਰੀ ਆ, ਜਦ ਇੰਜਣ ਇਹਦਾ ਘੁੰਮ ਜਾਂਦਾ ਤੇ ਇਹਨੂੰ ਥੱਲੇ ਸਿੱਟ ਦੋ, ਹਲਕਾ ਸਟਾਰਟ ਜਦੀ ਹੋ ਜਾਊਗਾ ਸਟਾਰਟਿੰਗ ਇਹਦੇ।
ਠੀਕ ਹੈ ਜੀ। ਹਾਂਜੀ ਹਾਂਜੀ। ਵੀ ਇਹ
ਹਾਂਜੀ, ਟੱਸ ਦਾ ਕੰਮ ਕਰਦੀ ਹੈ, ਜਿਵੇਂ ਆਪਣੇ ਇੰਜਣਾਂ ਦੇ ਹੁੰਦੀ ਸੀ ਜੀ, ਛੋਟੇ ਬੋਰ ਵਾਲੇ ਇੰਜਣਾਂ ਦੇ ਹੁੰਦੀ ਸੀ, ਉਹਦਾ ਕੰਮ ਕਰਦੀ ਹੈ ਜੀ ਇਹ।
ਠੀਕ। ਹਾਂਜੀ ਹਾਂਜੀ। ਫਿਰ ਤਾਂ ਮਤਲਬ ਵੀ ਇਹਦੇ ਚ ਫੀਚਰ ਉਹ ਟਾਈਮ ਦੇ ਵਿੱਚ ਬਹੁਤ ਦਿੱਤੇ ਹੋਏ ਹਨਾ ਜੀ।
ਹਾਂਜੀ, ਬਹੁਤ ਫੀਚਰ ਨੇ ਜੀ ਉਹਦੇ ਟਾਈਮ ਦੇ।
ਅਗਲੀ ਸਾਲ ਸੁਲਫ ਦਿਖਾ ਜੀ, ਸਾਲ ਕਿੱਡੀ ਤਕੜੀ ਲੱਗੀ ਹੋਈ ਹੈ।
ਹਾਂਜੀ, ਇਹ ਸਲਫ ਆ ਜੀ, ਇਹਦੀ ਨਾਲ ਦੀ ਉਹ ਸਲਫ ਆ ਕੰਪਨੀ ਦੀ ਜੀ।
ਮਤਲਬ ਪੰਪ ਜੀ ਵੀਰੇ ਜਿਵੇਂ ਸਪੈਸ਼ਲ ਤਰ੍ਹਾਂ ਦਾ ਹੀ ਪੰਪ ਲੱਗਿਆ ਹੋਇਆ ਹੈ ਨਾ ਜੀ, ਜਿਵੇਂ ਆਹ ਜਿਵੇਂ ਟਰਬਾਈਨ ਹੁੰਦੀ ਹੈ ਵਿੱਚ, ਉਹ ਸਿਸਟਮ ਆ ਨਾ ਜੀ।
ਹਾਂ ਹਾਂਜੀ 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 ਹਾਂਜੀ। ਇਹ ਤਾਰ ਲੱਗਣ ਵਾਸਤੇ ਹੁੰਦਾ ਜੀ ਇਹਦੇ ਮੀਟਰ ਦੇ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਉਹ ਲਾਈ ਨਹੀਂ ਹੈਗੀ, ਲੈ ਕੇ ਆਉਣੀ ਆ। ਹਾਂਜੀ, ਇਹਦਾ ਹੌਰਨ ਆ ਗਿਆ ਜੀ, ਸਾਰਾ ਕੁਝ ਉੱਤੇ ਹੀ, ਮਤਲਬ ਗੱਡੀਆਂ ਇਹ ਸਾਰਾ ਕੁਝ।
ਇਹ ਮੰਨ ਕੇ ਚੱਲੋ ਜੀ, ਇਹਦਾ ਮਤਲਬ ਇਹਦੇ ਵਿੱਚ ਹਾਈਡ੍ਰੋਲਿਕ ਤੇਲ ਪੈਂਦਾ ਜੀ?
ਇਹ ਹਾਈਡ੍ਰੋਲਿਕ ਤੇਲ ਆ ਜੀ ਇਹਦਾ।
ਇਹ ਵੀ ਕਾਫੀ ਮਤਲਬ ਵੀ।
ਇਹ ਪੈ ਜਾਂਦਾ ਜੀ 12-13 ਲੀਟਰ ਤੇਲ ਇਹ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਇਹ ਅਲੱਗ ਉਹਦਾ ਹੁੰਦਾ ਇਹਦੇ ਜੀ। ਹਾਂਜੀ ਹਾਂਜੀ।
ਹੋਰ ਵੀਰੇ, ਇਹਦੇ ਚ ਕੋਈ ਖਾਸ ਵੀ ਉਹ ਵੀ ਤੁਸੀਂ ਦੱਸ ਸਕਦੇ ਹੋ, ਤੁਹਾਨੂੰ ਪਤਾ ਹੋਵੇ ਜੀ।
ਖਾਸ ਤਾਂ ਜੀ ਦੇਖੋ, ਇਹਦੇ ਇਹ ਲੱਗਿਆ ਹੋਇਆ ਜੀ, ਇੰਜਣ ਦੀ ਲਾਈਫ ਬਹੁਤ ਚੱਲਦੀ ਹੈ ਇਹਦੇ ਨਾਲ ਜੀ।
ਠੀਕ ਹੈ, ਠੀਕ।
ਇਹਦਾ ਮਗਲਾਇਲ ਇੰਜਣ ਦਾ ਠੰਡਾ ਹੋਈ ਜਾਂਦਾ ਜੀ। ਤੇ ਇਹਦਾ ਫਿਲਟਰ ਆ ਜੀ ਇਹ, ਇੱਧਰ ਆ ਜਾਓ ਜੀ। ਇਹਦਾ ਫਿਲਟਰ ਆਪਾਂ ਨੂੰ ਚੇਂਜ ਕਰਨ ਦੀ ਲੋੜ ਨਹੀਂ ਹੈਗੀ ਜੀ ਸਾਰੀ ਉਮਰ।
ਇਹ ਫਿਲਟਰ?
ਇਹ ਖੋਲ ਕੇ ਧੋ ਕੇ ਦੁਬਾਰੇ ਪਾ ਸਕਦੇ ਆ।
ਠੀਕ ਹੈ, ਠੀਕ ਹੈ ਜੀ।
ਇਹਨੂੰ ਧੋ ਕੇ ਦੁਬਾਰੇ ਡਰਾਈ ਕਰਕੇ ਇਹਨੂੰ ਫੇਰ ਪਾ ਦਿਓ। ਇਹਦੇ ਕੋਈ ਬਦਲ ਨਹੀਂ।
ਇਹ ਮੰਨ ਵੀ ਚੇਂਜ ਕਰਨ ਦੀ ਆਪਾਂ ਨੂੰ ਕਦੇ ਲੋੜ ਨਹੀਂ ਪੈਂਦੀ ਹੈ।
ਨਾ ਜੀ ਨਾ ਜੀ, ਇਹਦਾ ਚੇਂਜ ਨਹੀਂ ਹੁੰਦਾ ਜੀ, ਇਹੀ ਸਾਫ਼ ਕਰਕੇ ਪੈ ਜਾਂਦਾ ਜੀ।
ਠੀਕ ਆ, ਠੀਕ ਹੈ ਜੀ।
ਤੇ ਐਵੇਂ ਇਹਦੇ ਡੀਜ਼ਲ ਫਿਲਟਰ ਨੇ ਜੀ।
ਇਹ ਜਿਵੇਂ ਡੀਜ਼ਲ ਡੂਜ਼ਲ ਕਿੰਨਾ ਖਾਂਦਾ ਜੀ, ਜਿਵੇਂ ਮਤਲਬ ਕਿੱਲਾ ਆਪਾਂ ਨੇ ਵਾਹੁਣਾ ਹੋਵੇ ਇਹਦੇ ਨਾਲ?
ਡੀਜ਼ਲ ਇਹ ਤਾਂ ਜਾਇਜ਼ ਆ ਜੀ ਬਿਲਕੁਲ।
ਇਹ
ਹਾਂਜੀ, ਜਾਇਜ਼। ਇਹ ਘੰਟੇ ਦਾ 3.5 ਲੀਟਰ, 3.75 ਲੀਟਰ ਤੇਲ ਖਾਈ ਜਾਂਦਾ ਜੀ।
ਵੀ ਇੰਨਾ ਤੇਲ ਘੱਟ ਖਾਂਦਾ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਇਹਦਾ ਡਬਲ ਕਲੱਚ 'ਚ ਹੈ ਜੀ ਇਹ, ਤੇ ਸਾਰਾ ਇਹਦਾ ਇਹ ਡਿਫੈਂਸ ਲੌਕ ਆ ਗਿਆ ਜੀ ਇਹਦਾ।
ਵੀ ਡਿਫਰੈਂਸ਼ੀਅਲ ਲੌਕ ਵੀ ਤਾਂ ਵੀ ਇਹਦੇ ਵਿੱਚ?
ਹਾਂਜੀ ਹਾਂਜੀ ਹਾਂਜੀ। ਇਹ ਇਹਦਾ ਹਾਂਜੀ, ਇਹ ਲੌਕ ਹੋ ਗਿਆ ਜੀ, ਇਹ ਪੀਟੀਓ ਦਾ ਹੀ ਹੋ ਗਿਆ ਇਹਦਾ ਗੇਅਰ ਜੀ, ਤੇ ਇਹਦੇ ਹੱਥ ਵਾਲੀ ਰੇਸ ਹੋ ਗਈ, ਇਹ ਪੈਰ ਵਾਲੀ ਰੇਸ ਹੋ ਗਈ ਜੀ।
ਗਰੀਬ ਦਿਖਾ ਜਿਹੜੇ ਹੁਣ ਵੀ ਕਈ ਟਰੈਕਟਰ ਡਿਫਰੈਂਸ਼ੀਅਲ ਲੌਕ ਨਹੀਂ ਦੇ ਰਹੇ। ਮਤਲਬ ਵੀ 1971 ਦੇ ਵਿੱਚ ਦੇਖ ਲਓ ਜੀ ਡਿਫਰੈਂਸ਼ੀਅਲ ਲੌਕ ਆਪਣਾ।
ਹਾਂਜੀ ਹਾਂਜੀ, ਸਾਰਾ ਕੁਝ ਮਤਲਬ ਕੰਪਨੀ ਨੇ ਤੇ ਇਹਦਾ ਸਾਰਾ ਸਿਸਟਮ
ਹਾਂਜੀ ਹਾਂਜੀ, ਵੀ ਜਿਹੜੇ ਫੀਚਰ ਹੁਣ ਵੀ ਕੰਪਨੀਆਂ ਪਾ ਵੀ ਉਹ ਫੀਚਰ ਇਹਦੇ ਵਿੱਚ ਨੇ ਜੀ,
ਆਏ ਨਹੀਂ ਹੈਗੇ ਜੀ, ਉਹ ਉਹਦੇ ਵਿੱਚ ਨੇ ਜੀ। ਅੱਜ ਵੀ ਕਈ ਇਹ ਚੀਜ਼ਾਂ ਹਾਲੇ ਵੀ ਟਰੈਕਟਰ 'ਚ ਆ ਨਹੀਂ ਰਹੀਆਂ ਜੀ, ਅਜੇ ਵੀ ਨਹੀਂ ਆ ਰਹੀਆਂ।
ਜਿਹੜੇ ਹੁਣ ਵੀ ਇਹਦੇ ਵਿੱਚ ਉਹ ਟਾਈਮਾਂ ਦੇ ਵਿੱਚ ਨੇ।
ਹਾਂਜੀ, ਉਹ ਟਾਈਮਾਂ 'ਚ ਆਈ ਹੋਈਆਂ ਨੇ ਜੀ।
ਸਹੀ ਗੱਲ ਹੈ ਜੀ।
ਹਾਂਜੀ ਹਾਂਜੀ।
ਇਹ ਮੰਨ ਕੇ ਚਲੋ ਵੀਰੇ, ਆਪਾਂ ਸੇਲ ਕਿਉਂ ਕਰ ਰਹੇ ਹਾਂ ਜੀ ਇਹਨੂੰ?
ਸੇਲ ਚਲੋ ਐ ਆ ਵੀ ਮੇਰੇ ਕੋਲ ਇੱਕ ਇਹ ਹੈਗਾ ਜੀ, ਇਹਨੂੰ ਰੱਖ ਲਾਂਗਾ ਮੈਂ।
ਠੀਕ।
ਇਹਦੀ ਮਤਲਬ ਚਲੋ ਵੀ ਚਲੋ ਚੱਲੀ ਜਾਂਦਾ ਜੀ, ਨਾਲੇ ਸ਼ੌਂਕ ਪੂਰਾ ਹੋਈ ਜਾਂਦਾ, ਨਾਲੇ ਆਪਣਾ ਚਲੋ ਦੋ ਪੈਸੇ ਜੀ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਦੇਖੋ ਕੋਈ ਵੀ ਬੰਦਾ ਕਾਰੋਬਾਰ ਕਰਦਾ, ਇਹ ਉਹ ਚੱਲੀ ਜਾਂਦਾ ਜੀ, ਸ਼ੌਂਕ ਹੋਰ ਆ ਜਾਂਦਾ ਜੀ, ਸ਼ੌਂਕ ਪੂਰਾ ਕਰੀ ਜਾਂਦੇ ਆ, ਵਿਹਲੇ ਤੋਂ ਟਾਈਮ ਕੰਮ ਲੱਗੇ ਰਹਿੰਦੇ ਆ ਜੀ।
ਠੀਕ ਹੈ, ਠੀਕ।
ਹਾਂਜੀ ਹਾਂਜੀ।
ਇੱਕ ਵਾਰ ਆਪਣਾ ਇਹਨੂੰ ਸਟਾਰਟ ਕਰਕੇ ਦਿਖਾਈਓ ਇਹਦੇ ਵਿੱਚ।
ਹਾਂਜੀ ਹਾਂਜੀ ਹਾਂਜੀ, ਇਹਦੇ ਡੀਜ਼ਲ ਮੀਟਰ ਵੀ ਆਉਂਦਾ ਸੀ ਜੀ ਇਹਦੇ 'ਚ। ਹੁਣ ਤਾਂ ਮਤਲਬ ਇਹ ਇੱਥੇ ਫਿਊਲ ਮੀਟਰ ਵੀ ਆਉਂਦੇ ਨੇ ਜੀ, ਇਹਦੇ ਸਾਰੇ ਵੀ ਇਹ ਮੀਟਰ ਨਾਲ ਦੇ ਨੇ ਜੀ।
ਵੀ ਡੀਜ਼ਲ ਮੀਟਰ ਵਗੈਰਾ ਸਾਰੇ ਮੀਟਰ ਵਿੱਚ, ਚੱਕਰਾਂ ਚੁੱਕਰਾਂ ਵਾਲਾ ਮੀਟਰ ਵੀ ਉਹਦੇ ਦੇਖਦੇ ਇਹਦੇ ਵਿੱਚ?
ਹਾਂਜੀ ਹਾਂਜੀ। ਹਾਂਜੀ, ਚੱਕਰ ਵਾਲਾ ਨਹੀਂ, ਚੱਕਰ ਵਾਲਾ ਨਹੀਂ ਇਹਦੇ 'ਚ ਆਉਂਦਾ ਸੀ ਜੀ।
ਠੀਕ ਹੈ, ਠੀਕ।
ਹਾਂਜੀ, ਇਹ ਇਹਦੀਆਂ ਲਾਈਟਾਂ ਜੀਆਂ ਨਾਲ ਦੀਆਂ ਨੇ ਜੀ।
ਵੀ ਆਹ ਲਾਈਟਾਂ ਸਾਰੇ ਨਾਲ ਦੇ ਲੱਗੇ ਹੋਏ ਨੇ ਜੀ।
ਹਾਂਜੀ ਹਾਂਜੀ, ਇਹ ਨਾਲ ਦੀਆਂ ਨੇ ਜੀ ਲਾਈਟਾਂ ਇਹਦੀਆਂ।
ਠੀਕ ਹੈ, ਠੀਕ ਹੈ ਜੀ।
ਇਹ ਡਬਲ ਬੈਟਰੀ 'ਚ ਹੁੰਦਾ ਜੀ ਇਹ।
ਦੋ ਬੈਟਰੀ ਰੱਖੇ ਹੋਏ ਨੇ ਇਹਦੇ ਵਿੱਚ, ਤੇ 24 ਵੋਲਟ?
ਹਾਂਜੀ, ਦੋ ਬੈਟਰੀਆਂ ਨੇ। ਨਹੀਂ, 12 ਵੋਲਟ ਦੀ ਹੁੰਦਾ ਜੀ ਇਹ, ਉਹ ਬੈਟਰੀਆਂ ਦੋ ਲੱਗ ਜਾਂਦੀਆਂ।
ਠੀਕ ਹੈ, ਠੀਕ ਹੈ ਜੀ।
ਜਿਵੇਂ ਆਪਣੇ 911 ਨੂੰ ਆਉਂਦੀ ਸੀ, ਹੁੰਦੀ ਇਹ 12 ਵੋਲਟ ਦੀ ਹੈ, ਸੈਲਫ 12 ਵੋਲਟ ਦੀ ਹੈ ਜੀ।
ਠੀਕ ਹੈ, ਠੀਕ।
ਹਾਂਜੀ ਹਾਂਜੀ।
ਹਾਂਜੀ ਵੀਰੋ, ਇਹ ਸੀ ਵੀਰ ਜੀ ਜਿਹਨਾਂ ਨੇ ਆਪਾਂ ਨੂੰ ਬੇਲਾਰੂਸ ਟਰੈਕਟਰ ਦੀ ਸਾਰੀ ਜਾਣਕਾਰੀ ਦਿੱਤੀ। ਇਹ ਟਰੈਕਟਰ ਭਰਾਵਾਂ ਦਾ ਸੇਲ ਵਾਸਤੇ ਆ। ਵੀਰ ਜੀ, ਆਪਣੇ ਚੈਨਲ ਤੇ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
ਹਾਂਜੀ, 98159 ਜੀ, 38167 ਜੀ।
ਹੋਰ ਵੀ ਕੋਈ ਕੰਟੈਕਟ ਨੰਬਰ ਹੈਗਾ ਜੀ?
ਹਾਂਜੀ, ਹੋਰ ਵੀ ਹੈਗਾ ਜੀ।
ਹਾਂਜੀ, ਉਹ ਵੀ ਕੰਟੈਕਟ ਨੰਬਰ ਦਿਓ ਜੀ, ਇੱਕ ਨੰਬਰ ਨਹੀਂ ਲੱਗਦਾ ਹੁੰਦਾ ਜੀ।
ਦੂਜਾ ਕਿੰਨਾ ਹਰਸ਼ੀ? 8360601743 ਜੀ।
ਹਾਂਜੀ ਵੀਰੋ, ਇਹ ਸੀ ਵੀਰ ਉਹਨਾਂ ਦੇ ਕੰਟੈਕਟ ਨੰਬਰ।
ਹਾਂਜੀ।
ਇਹ ਟਰੈਕਟਰ ਵੀਰ ਉਹਨਾਂ ਦਾ ਸੇਲ ਵਾਸਤੇ ਆ। ਜੇ ਕੋਈ ਮੇਰਾ ਵੀਰ ਜਿਵੇਂ ਸ਼ੌਕੀਨ ਬੰਦੇ ਹੁੰਦੇ ਨੇ, ਜਿਨ੍ਹਾਂ ਨੂੰ ਪੁਰਾਣੀਆਂ ਐਂਟੀਕ ਚੀਜ਼ਾਂ ਰੱਖਣ ਦਾ ਸ਼ੌਕ ਹੁੰਦਾ ਏ, ਤਾਂ ਤੁਸੀਂ ਵੀਰ ਨਾਲ ਕੰਟੈਕਟ ਕਰਕੇ ਆਪਣਾ ਦੇਖ ਕੇ ਆ ਕੇ, ਵੀਰ ਉਹਨਾਂ ਦਾ ਪਿੰਡ ਹੈਗਾ ਬਲਬੇੜਾ।
ਬਲਬੇੜਾ ਜੀ।
ਤੇ ਆਪਣਾ ਮਾੜਾ ਜਿਹਾ ਐਡਰੈਸ ਚੰਗੀ ਤਰ੍ਹਾਂ ਸਮਝਾ ਦਿਓ ਜੀ ਵੀ ਇਹ
ਹਾਂਜੀ, ਇਹ ਪਟਿਆਲੇ ਤੋਂ ਹੀ ਚੀਕੇ ਰੋਡ ਦੇ ਉੱਤੇ ਪਿੰਡ ਆ ਜੀ ਆਪਣਾ, ਮੇਨ ਰੋਡ ਦੇ ਉੱਤੇ ਹੀ ਪਿੰਡ ਆ ਜੀ ਬਲਬੇੜਾ। ਹਾਂਜੀ, ਪੀਲੇ ਐਂਟਰ ਵਾਲੇ ਜਿਸ ਮਰਜ਼ੀ ਨੂੰ ਪੁੱਛ ਲਵੇ, ਬਲਬੇੜੇ ਪੀਲੇ ਐਂਟਰ ਵਾਲੇ ਲੰਬੜਦਾਰਾਂ ਦੇ ਜਾਣਾ ਜੀ ਤੁਸੀਂ, ਤੁਹਾਨੂੰ ਘਰ ਛੱਡ ਕੇ ਜਾਣਗੇ ਜੀ।
ਹਾਂਜੀ ਵੀਰੋ, ਇਹ ਸੀ ਵੀਰ ਉਹਨਾਂ ਦੀ ਸਾਰੀ ਜਾਣਕਾਰੀ।
ਹਾਂਜੀ।
ਬਾਕੀ ਜੇਕਰ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਤਾਂ ਬੈਲ ਆਈਕਨ ਦਬਾ ਕੇ ਆਲ ਤੇ ਬਟਨ ਕਰ ਲਿਓ ਪ੍ਰੈਸ। ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ। ਧੰਨਵਾਦ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਜੀ। ਹਾਂਜੀ।
ਠੀਕ ਹੈ।